ਉਹ ਪਤਾ ਨਹੀਂ ਕਿੰਨੇ ਕੁ ਜੀਵ ਜੰਤੂ ਜਿਹੜੇ ਮਰ ਕੇ ਵਿੱਚ ਆਏ ਨੇ ਪਾਣੀ ਦੇ ਵਿੱਚ ਸਾਰੇ ਦੇ ਵਿੱਚ ਮੱਛੀ ਹੀ ਮੱਛੀ ਹੋ ਗਈ ਆ ਜਿਹੜੇ ਕੋਈ ਗਰੀਬਾਂ ਦੇ ਛੱਪਰ ਸੀ ਕਮਰੇ ਸੀ ਉਹਨਾਂ ਕਮਰਿਆਂ ਦੇ ਤੁਸੀਂ ਹਾਲਾਤ ਵੇਖ ਲਓ ਕੋਈ ਪਰਦੇ ਲੋਕਾਂ ਨੂੰ ਸਜਾਏ ਕਾਲਾ ਪਾਣੀ ਕਹਿ ਸਕਦੇ ਆ ਕਿ ਇਸ ਵੇਲੇ ਭੁਤਨੀ ਪੈ ਰਹੀ ਆ ਪਾਣੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਭਿਆਨਕ ਬਿਮਾਰੀਆਂ ਦਾ ਵੱਡਾ ਕਾਰਨ ਬਣ ਸਕਦਾ ਹੈ ਘਰ ਛੱਡ ਕੇ ਨਹੀਂ ਜਾ ਸਕਦੇ ਬੜੀ ਸਮੈਲ ਆਉਂਦੀ ਹੈ ਤੇ ਵੀ ਬੁਖਾਰ ਜਾ ਜਾਂ ਬੁਖਾਰ ਜਾ ਰਹਿਣ ਲੱਗ ਪਿਆ ਕੀ ਕਰੀਏ ਮਜਬੂਰੀ ਆ ਪਸ਼ੂ ਆਪਣੇ ਇੱਥੇ ਕਮਰਿਆਂ ਦੇ ਨੀਂਆ ਵੀ ਵਹਿ ਗਈਆਂ ਥੱਲੇ ਨੀਂਆਂ 'ਚ ਪਾਣੀ ਪੈ ਗਿਆ ਹੈ 2023 ਜੀ ਆਇਆ ਸੀ ਬੜਾ ਕੁਛ ਨੁਕਸਾਨ ਕਰ ਗਿਆ ਕਮਰੇ ਢਾ ਗਿਆ ਫਿਰ 2025 ਨੇ ਬੜਾ ਹੀ ਮਾਰ ਖਾਂ ਕੀਤੀ ਪਾਣੀ ਦੀ ਬੜੇ ਮੰਦੇ ਹਾਲਾਤ ਆ ਹੜ੍ਹਾਂ ਦੀ ਤਬਾਹੀ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ ਸਗੋਂ ਜਿਵੇਂ ਜਿਵੇਂ ਪਾਣੀ ਘਟ ਹੋ ਰਿਹਾ ਹੈ ਤਾਂ ਪਤਾ ਲੱਗ ਰਿਹਾ ਹੈ ਕਿ ਬਰਬਾਦੀ ਕਿਸ ਪੱਧਰ ਦੀ ਹੋਈ ਹੈ ਫਰੋਜਪੁਰ ਦੇ ਵਿੱਚ ਅਸੀਂ ਮੌਜੂਦ ਆ ਫਰੋਜਪੁਰ ਦੇ ਪਿੰਡ ਇਸ ਵੇਲੇ ਬੱਗੇ ਵਾਲਾ ਪਿੰਡ ਜਿਹੜਾ ਜਮਾਂ ਦਰਿਆ ਦੀ ਫਾਟ ਦੇ ਨਾਲ ਲੱਗਦਾ ਹੁਣ ਇੱਥੇ ਤੇ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ ਹਲੇ ਵੀ ਪਾਣੀ ਕਈ ਕਿ ਕਿ ਫੁੱਟ ਤੁਹਾਨੂੰ ਨਜ਼ਰ ਆਏਗਾ ਔਰ ਜਿਹੜੇ ਘਰ ਇਸ ਵੇਲੇ ਨਾਲ ਲੱਗਦੇ ਨੇ ਪਿੰਡ ਨਾਲ ਲੱਗਦੇ ਨੇ ਉਹਨਾਂ ਦੇ ਹਾਲਾਤ ਵੇਖ ਲਓ ਪਾਣੀ ਜਮਾਂ ਕਾਲਾ ਹੋ ਚੁੱਕਿਆ ਵਿਨੋਦਿੰਦਰ ਪਾਣੀ ਦੀਆਂ ਤਸਵੀਰਾਂ ਦਿਖਾਓ ਕਰੀ ਪਾਣੀ ਬਿਲਕੁਲ ਕਾਲਾ ਹੋ ਚੁੱਕਿਆ ਔਰ ਜਿਹੜੀ ਅਸੀਂ ਇੱਥੇ ਇੱਥੇ ਖੜਨਾ ਵੀ ਮੁਸ਼ਕਲ ਹੈ ਜੀ ਇੰਨੀ ਗੰਦੀ ਸਮੈਲ ਆ ਰਹੀ ਹੈ ਕਿਉਂਕਿ ਪਾਣੀ ਦੇ ਵਿੱਚ ਝੋਨੇ ਜਿਹੜੇ ਸੀਗੇ ਉਹ ਖਰਾਬ ਹੋ ਗਏ ਫਸਲਾਂ ਖਰਾਬ ਹੋ ਗਈਆਂ ਔਰ ਪਿੱਛੋਂ ਪਤਾ ਨਹੀਂ ਕਿੰਨੇ ਕੁ ਜੀਵ ਜੰਤੂ ਜਿਹੜੇ ਮਰ ਕੇ ਵਿੱਚ ਆਏ ਨੇ ਉਹਨਾਂ ਦੇ ਕਰਕੇ ਔਰ ਉੱਤੋਂ ਹੁਣ ਇਸ ਪਾਣੀ ਦੇ ਵਿੱਚ ਸਾਰੇ ਦੇ ਵਿੱਚ ਮੱਛੀ ਹੀ ਮੱਛੀ ਹੋ ਗਈ ਆ ਹੁਣ ਇਹ ਤਾਂ ਬਹੁਤ ਬਰੀਕ ਮੱਛੀ ਪੈਦਾ ਹੋ ਰਹੀ ਆ ਕਿਤੇ ਵੱਡੀ ਮੱਛੀ ਆ ਕਿਤੇ ਬਰੀਕ ਤੇ ਜਿੰਨੀ ਇਹ ਮੱਛੀ ਆ ਇਹਦੇ ਚਲਦਿਆਂ ਇੱਥੇ ਪਾਣੀ ਦੇ ਵਿੱਚ ਬਹੁਤ ਸਵੈਲ ਹੋ ਗਈ ਆ ਪਾਣੀ ਦੇ ਹਾਲਾਤ ਤੁਸੀਂ ਦੇਖ ਲਓ ਤੁਹਾਨੂੰ ਲੱਗਦਾ ਕਿ ਇਹ ਪਾਣੀ ਦੇ ਵਿੱਚੋਂ ਜੇ ਕੋਈ ਇੱਕ ਵਾਰੀ ਲੰਘ ਜੇ ਤੇ ਉਹ ਬਿਮਾਰੀ ਤੋਂ ਬਚ ਸਕੇਗਾ ਬਿਲਕੁਲ ਕਾਲਾ ਪਾਣੀ ਬਿਲਕੁਲ ਕਾਲਾ ਪਾਣੀ ਹੋ ਚੁੱਕਿਆ ਹੈ ਔਰ ਇਸ ਪਾਣੀ ਨੇ ਪਹਿਲਾਂ ਤਾਂ ਐ ਤਬਾਈ ਮਚਾਈ ਹੈ ਜਿਹੜੇ ਕੋਈ ਗਰੀਬਾਂ ਦੇ ਛੱਪਰ ਸੀ ਕਮਰੇ ਸੀ ਉਹਨਾਂ ਕਮਰਿਆਂ ਦੇ ਤੁਸੀਂ ਹਾਲਾਤ ਵੇਖ ਲਓ ਕਿ ਕਿਵੇਂ ਢਹਿ ਢੇਰੀ ਹੋਏ ਆ ਛੱਤਾਂ ਡਿੱਗ ਪਈਆਂ ਔਰ ਉੱਤੋਂ ਹੁਣ ਜਿਹੜਾ ਪਾਣੀ ਬਰਬਾਦੀ ਕਰ ਰਿਹਾ ਕਾਲਾ ਪਾਣੀ ਤਫ ਰੋਇਪੁਰ ਦੇ ਲੋਕਾਂ ਨੂੰ ਸਜਾਏ ਕਾਲਾ ਪਾਣੀ ਕਹਿ ਸਕਦੇ ਆ ਕਿ ਇਸ ਵੇਲੇ ਭੁਗਤਨੀ ਪੈ ਰਹੀ ਆ ਇਹ ਸਜਾਏ ਕਾਲਾ ਪਾਣੀ ਕਿੰਨੇ ਦਿਨ ਭੁਗਤਣਗੇ ਤੇ ਕਿਵੇਂ ਇਸ ਤੋਂ ਖਿਹੜਾ ਛੁੱਟੇਗਾ ਕਿਉਂਕਿ ਇਹ ਪਾਣੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਭਿਆਨਕ ਬਿਮਾਰੀਆਂ ਦਾ ਵੱਡਾ ਕਾਰਨ ਬਣ ਸਕਦਾ ਪਿੰਡ ਵਾਲੇ ਲੋਕ ਇੱਥੇ ਮੌਜੂਦ ਨੇ ਔਰ ਲਗਾਤਾਰ ਜਿਹੜੇ ਸਮਾਜ ਸੇਵੀ ਜਾਂ ਮਦਦ ਦੇ ਲਈ ਇਹਨਾਂ ਲੋਕਾਂ ਦੇ ਲਈ ਆ ਰਹੇ ਨੇ ਤਾਂ ਕੋਈ ਕੁਝ ਲੈ ਕੇ ਆਉਂਦਾ ਕੋਈ ਕੁਝ ਲੈ ਕੇ ਆਉਂਦਾ ਇਹਨਾਂ ਦਾ ਹਾਲ ਜਾਣਨ ਦੇ ਲਈ ਲੋਕ ਆਉਂਦੇ ਨੇ ਤਾਂ ਵੀਰ ਹੋਣੀ ਨੇ ਵੀਰ ਮੈਂ ਦੇਖ ਰਿਹਾ ਕਿ ਹੁਣ ਤਾਂ ਇੱਥੇ ਪਾਣੀ ਦੀ ਸਵੈਲ ਬੜੀ ਗੰਦੀ ਹੋ ਗਈ ਆ ਤੇ ਤੁਸੀਂ ਇੱਥੇ ਵਿੱਚ ਹੀ ਰਹੀ ਜੰਨੇ ਆ ਹਾਂਜੀ ਬਾਈ ਜੀ ਕੀ ਕਰੀਏ ਮਜਬੂਰੀ ਆ ਪਸ਼ੂ ਆਪਣੇ ਇੱਥੇ ਤੇ ਘਰ ਛੱਡ ਕੇ ਨਹੀਂ ਜਾ ਸਕਦੇ ਬੜੀ ਸਮੈਲ ਆ ਦੀਦੇ ਵੀ ਬੁਖਾਰ ਜਾਂ ਬੁਖਾਰ ਜਾਂ ਰਹਿਣ ਲੱਪਿਆ ਵੀ ਜਿਆਦਾ ਦਾ 스멜 ਤੇ ਗੰਦਾ ਪਾਣੀ ਹੈ ਭਾਈ ਜੀ ਉਹ ਨੁਕਸਾਨ ਤੋਂ ਬਚੇ ਕਿਉਂਕਿ ਆ ਜਿਵੇਂ ਆ ਦੇਖਿਆ ਮੈਂ ਕਿੰਨੇ ਕਮਰੇ ਡਿੱਗੇ ਪਏ ਆ ਅੱਗੇ ਤੁਹਾਡੇ ਬਾਕੀ ਹੋਰ ਕਿੰਨਾ ਕਿਆਦਾ ਨੁਕਸਾਨ ਹੋਇਆ ਬੜਾ ਨੁਕਸਾਨ ਆ ਭਾਈ ਜੀ ਕਮਰਿਆਂ ਦੀਆਂ ਨੀਆਂ ਵੀ ਬਹਿ ਗਈਆਂ ਥੱਲੇ ਨੀਆਂ ਚ ਪਾਣੀ ਪੈ ਗਿਆ ਹੈ ਕਿਉਂਕਿ ਭਲਿਆਂ ਜ਼ਮਾਨੇ ਦੀਆਂ ਬਲੀਆਂ ਵੀ ਪੁਰਾਣੇ ਕਮਰੇ ਆ ਦੇਖੋ ਹਾਲਾਤ ਵੀ ਸਾਰੇ ਵੀ ਬੜਾ ਕੁਝ ਤਬਾਹ ਕਰ ਗਿਆ ਪਾਣੀ ਅੱਛਾ ਵੀਰ ਅੱਗੇ ਵੀ ਪਾਣੀ ਦਾ ਤੁਹਾਡਾ ਤਿਆਰ ਬੈ ਖੜਾ ਕਿਉਂ ਛੱਟੂਗਾ ਜਦੋਂ ਪਿਛਲੀ ਵਾਰੀ ਵੀ ਪਾਣੀ ਆਇਆ ਬਰਬਾਦੀ ਕਿੰਨੇ ਦਿਨ ਚੱਲਦੀ ਐ ਬਾਈ ਜੀ ਆ 2023 ਚ ਵੀ ਆਇਆ ਸੀ ਬੜਾ ਕੁਛ ਨੁਕਸਾਨ ਕਰ ਗਿਆ ਕਮਰੇ ਢਾ ਗਿਆ ਫਿਰ 2025 ਨੇ ਬੜਾ ਵੀ ਮਾਰਖਾ ਕੀਤੀ ਪਾਣੀ ਦੀ ਬੜੇ ਮੰਦੇ ਹਾਲਾਤ ਆ ਮੰਦੇ ਹਾਲਾਤ ਨੇ ਪਿੱਛੇ ਕੁਝ ਬੀਬੀਆਂ ਨੇ ਪਹਿਲਾਂ ਬੀਬੀਆਂ ਦੀ ਗੱਲ ਸੁਣ ਲਈਏ ਤਾਂ ਬੀਬੀਆਂ ਨੇ ਤਾਂ ਬਹੁਤ ਕੁਝ ਝੰਡਾਇਆ ਬੀਬੀ ਬੰਦੇ ਤਾਂ ਫਿਰ ਵੀ ਕਿਵੇਂ ਨਾ ਕਿਵੇਂ ਕੱਟ ਜਾਂਦੇ ਬੀਬੀਆਂ ਦੇ ਲਈ ਬੜੀਆਂ ਚਰੋਤੀਆਂ ਤੁਸੀਂ ਘਰ ਵੀ ਚਲਾਉਣਾ ਹੈ ਇੰਨਾ ਹਾਲਾਤਾਂ ਚ ਚੁੱਲ੍ਹਾ ਵੀ ਬਾਲਣਾ ਹੈ ਪਰਿਵਾਰ ਵੀ ਸਾਂਭਣਾ ਹੈ ਕਿਹੇ ਜਿਹੇ ਹਾਲਾਤ ਨੇ ਤੁਹਾਡੇ ਬਹੁਤ ਔਖਾ ਪੁੱਤ ਸਾਨੂੰ ਤਾਂ ਬਹੁਤਾ ਹੀ ਜਿਆਦਾ ਔਖਾ ਤੇ ਕੀ ਕਰਗੇ ਹੁਣ ਫਿਰ ਜੇ ਹੁਣ ਘਰ ਛੱਡਦੇ ਆ ਤੇ ਜੇ ਕੋਈ ਨਸ਼ੇ ਵਾਲੇ ਆਉਂਦੇ ਤੇ ਉਹ ਜਿਹੜਾ ਕੋਈ ਕੋਲੀ ਪੰਡਾ ਤੇ ਉਹ ਲੈ ਜਾਣਗੇ ਤੇ ਫਿਰ ਸਾਡਾ ਕੀ ਹਾਲ ਪਰ ਬੀਬੀ ਆਤਾ ਮੈਂ ਦੇਖ ਰਿਹਾ ਇਹ ਕ ਜਿਵੇਂ ਆ ਕੰਧਾਂ ਡਿੱਗ ਪਿਆ ਕਮਰਾ ਡਿੱਗ ਪਿਆ ਉਧਰੋਂ ਕਾਲਾ ਪਾਣੀ ਆ ਮੁਸਕਾਈ ਜਾਂਦਾ ਇੱਥੇ ਕਿਵੇਂ ਰਹੋਗੇ ਮਾਰੀਦਾ ਹੀ ਰਹਿਣਾ ਪੈਂਦਾ ਪਤ ਕੀ ਕਰਗੇ ਬਹੁਤ ਔਖਾ ਕੰਮ ਬਜ਼ੁਰਗ ਹੋ ਤੁਸੀਂ ਬੱਚੇ ਵੀ ਹੋਣੇ ਘਰਾਂ ਚ ਬੱਚੇ ਤਾਂ ਬਾਹਰ ਕੱਢੇ ਆ ਤੇ ਅਸੀਂ ਫੇਰ ਦੋ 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 ਜੀ ਤਿੰਨ ਤਿੰਨ ਘਰੇ ਰਹਿਣੇ ਆ ਵੀ ਘਰੇ ਨਹੀਂ ਸਰਦਾ ਡੰਗਰ ਮਾਲ ਵੀ ਘਰੇ ਆ ਤਾਂ ਫਿਰ ਕੀ ਕਰਕੇ ਘਰੇ ਨਹੀਂ ਸੁੱਤਰ ਹੁੰਦਾ ਤਾਂ ਬਸ ਸਬਾਨ ਪੱਤਾ ਮਿਲ ਗਿਆ ਖਾਣ ਨੂੰ ਪਸ਼ੂਆਂ ਵਾਸਤੇ ਟੂੜੀ-ਤਾੜੀ ਆ ਗਈ ਸੀ ਨਹੀਂ ਟੂੜੀ-ਤਾੜੀ ਤਾਂ ਨਹੀਂ ਆਈ ਤੇ ਉੱਤਰ ਬਾਹਰ ਚਾਰ ਚੋਰ ਹੀ ਲੰਮਦੇ ਮੁੰਡੇ ਵਖਤ ਨਾਲ ਹੀ ਮਾੜਿਆ ਮੋਟਾ ਤੇ ਜਾਂ ਕਿਸਤੀ ਨਾਲ ਲੈਂਦੇ ਹਾਂਜੀ ਕਿਸਤੀ ਤੇ ਵੀ ਨਹੀਂ ਕੱਲ ਰੇਡ ਕੇ ਲਿਆਏ ਤਾਂ ਉਸ ਵਿੱਚੇ ਹੀ ਕਿਰ ਗਿਆ ਚਾਰ ਚੋਰ ਆਉਂਦੇ ਆਉਂਦੇ ਆਈ ਖਰ ਲੱਗ ਗਿਆ ਗਿੱਲਾ ਹੋ ਗਿਆ ਤੇ ਉਹ ਸਭ ਕੋ ਨਹੀਂ ਪਾਇਆ ਪਹਿਲਾਂ ਜਾ ਕੇ ਵੇਖ ਲੋ ਕੋਠੀ ਵੀ ਸਾਰੀ ਸਾਡੀ ਪਾਟੀ ਪਈ ਤੇ ਵੀਪਿਆ ਮੁੰਡਾ ਜੀ ਬਣ ਪਾਣੀ ਦੇ ਵਿੱਚ ਦੀ ਲੰਘੀ ਜਾਂਦਾ ਅਸੀਂ ਤੇ ਇੱਕ ਕਰੀ ਲੰਘਣਾ ਉੱਠ ਜਾਂਦੇ ਆ ਮੁੰਡਾ ਦੇ ਪਾਣੀ ਵਿੱਚ ਦੀ ਆਇਆ ਤੁਸੀਂ ਸਾਰਾ ਦਿਨ ਪਾਣੀ ਚ ਲੱਗੀ ਜਾਂਦੇ ਆ ਤੇ ਬਿਮਾਰੀ ਦਾ ਬੜਾ ਡਰ ਹੈ ਬਿਮਾਰੀ ਫਿਰ ਦਵਾਈ ਤੋਂ ਹੀ ਲੈ ਲਈਦੀ ਦਵਾਈ ਦੇ ਜਾਂਦੇ ਡਾਕਟਰ ਤੇ ਖਾ ਲਈਦੀ ਚਲ ਤੁਰੇ ਫਿਰਦਾ ਹੁਣ ਕੀ ਕਰਕੇ ਪਤਾ ਨਾ ਦਿੰਦੇ ਰੋਇਆ ਨਹੀਂ ਇਕ ਜਾਂਦਾ ਹੂੰ ਪਾਣੀ ਅੱਗੇ ਤਾਂ ਇਹ ਹਾਲਾਤ ਨੇ ਜੀ ਪਰ ਇਹ ਲੋਕ ਬੜੇ ਸਬਰ ਵਾਲੇ ਨੇ ਵਾਹਿਗੁਰੂ ਦਾ ਭਾਣਾ ਮੰਨਣ ਵਾਲੇ ਨੇ ਕਹਿੰਦੇ ਨੇ ਕਿ ਦਵਾਈ ਦੱਪਾ ਲੈ ਲਈਦਾ ਤੇ ਫਿਰ ਤੁਰੇ ਫਿਰਦੇ ਬਾਈ ਜੀ ਤੁਸੀਂ ਤਾਂ ਰੋਜ਼ ਆਉਨੇ ਆ ਇੱਥੇ ਇਹਨਾਂ ਦੇ ਹਾਲਾਤ ਵੇਖਣ ਮੈਂ ਦੇਖਿਆ ਤੁਸੀਂ ਉੱਥੇ ਲੰਗਰ ਲਾਇਆ ਵਾ ਸੀਗਾ ਅੱਛਾ ਇਹਨਾਂ ਦੇ ਹਾਲਾਤ ਵੇਖ ਕੇ ਬਾਈ ਜੀ ਆਪਾਂ ਤਾਂ ਥੋੜੀ ਦੇਰ ਲਈ ਆਏ ਆ ਆਪਣੇ ਲਈ ਔਖਾ ਹੋਇਆ ਪਿਆ ਤੇ ਇਹਨਾਂ ਵਿਚਾਰਿਆਂ ਨੇ ਤਾਂ ਇੱਥੇ ਹੀ ਦਿਨ ਰਾਤ ਕੱਟਣਾ ਦੇਖੋ ਜੀ ਇਹ ਜਿਹੜੇ ਲੋਕ ਹੈ ਇਹਨਾਂ ਨੇ ਪਹਿਲਾਂ 2023 ਚ ਬੜੀ ਵੱਡੀ ਪ੍ਰੋਬਲਮ ਹੈ ਇਹਨਾਂ ਨੇ ਦੇਖੀ ਆ ਉਦੋਂ ਵੀ ਇਹਨਾਂ ਨੂੰ ਘਰ ਟਹਿ ਗਏ ਫਿਰ ਵੀ ਇਹਨਾਂ ਰੱਬ ਦਾ ਸ਼ੁਕਰ ਕਰਕੇ ਆਪ ਦਾ ਅੱਗੇ ਜ਼ਿੰਦਗੀ ਬਸਰ ਕੀਤੀ ਫਿਰ ਉਸ ਤੋਂ ਬਾਅਦ ਪਿੱਛੇ ਇੱਕ ਸੰਧੂਰ ਆਪਰੇਸ਼ਨ ਚੱਲਿਆ ਉਹਦੇ ਵਿੱਚ ਵੀ ਸਭ ਤੋਂ ਵੱਧ ਜੇ ਲੋਕਾਂ ਨੂੰ ਅਸਰ ਹੋਇਆ ਇਹਨਾਂ ਨੂੰ ਇਹਨਾਂ ਦੇ ਵਿੱਚ ਮੰਨਦਾ ਜਿਹੜਾ ਡਰਦਾ ਪਿਆ ਸੀ ਇਹਨਾਂ ਲੋਕਾਂ ਚ ਆਇਆ ਹੁਣ 2025 ਦੇ ਵਿੱਚ ਤਾਂ ਉਸ ਤੋਂ ਜਿਆਦਾ ਪਾਣੀ ਆ ਗਿਆ ਹੁਣ ਆਪਾਂ ਦੇਖਿਆ ਪਹਿਲਾਂ ਤਾਂ ਇਹਨਾਂ ਨੂੰ ਸਾਫ਼ ਪਾਣੀ ਜਿਹੜਾ ਹੜ ਦੇ ਹੜ ਦੇ ਪਾਣੀ ਨੇ ਮਾਰ ਮਾਰੀ ਹੁਣ ਆ ਕਾਲਾ ਪਾਣੀ ਆ ਜਿਹੜਾ ਤੁਸੀਂ ਕਹਿ ਰਹੇ ਕਾ ਵਿੱਚ ਇੰਨੀ ਮੱਛੀ ਆ ਗਈ ਆ ਉਹ ਜਿਹਦੇ ਤੋਂ ਲੜਾਈ ਜਿਹੜੀ ਇਹਨਾਂ ਦੀ ਅਸਲੀ ਇਹਨਾਂ ਦੀ ਜ਼ਿੰਦਗੀ ਜਿਹੜੀ ਨੁਕਸਾਨ ਹੁਣ ਸ਼ੁਰੂ ਹੋਣੀ ਆ ਕਿਉਂਕਿ ਹੁਣ ਜਦੋਂ ਪਾਣੀ ਲੈ ਗਿਆ ਘਰ ਟਹਿ ਗੇ ਮੋਤਾ ਇੱਥੇ ਇਸ ਪਿੰਡ ਵਿੱਚ ਇੱਕ ਤਾਂ ਕੱਲ ਪਾਣੀ ਨਾਲ ਡੁੱਬ ਕੇ ਮੌਤ ਹੋ ਗਈ ਇੱਕ ਥੋੜੀ ਦਿਨ ਪਹਿਲਾਂ ਇੱਕ ਲੜਕੀ ਸੀ ਜਿਹਦੀ ਸੱਪ ਲੜ ਕੇ ਮੌਤ ਹੋ ਗਈ ਦੇਖੋ ਦੋ ਤਿੰਨ ਘਰ ਤਾਂ ਇਸ ਜਿੱਥੇ ਆਪਾਂ ਖੜੇ ਆ ਇਸੇ ਹੀ ਮੌਤ ਹੋ ਗਈਆਂ ਹੋਰ ਸਾਡੇ ਪਿੰਡਾਂ ਦੇ ਵਿੱਚ ਜਿਵੇਂ ਬੰਡਾਲੇ ਚ ਉਧਰ ਵੀ ਇੱਕ ਦੋ ਮੌਤ ਹੋ ਗਈ ਆ ਇਸ ਕਾਲੇਕੇ ਠਾੜ ਆ ਸਾਰੇ ਇਹਨਾਂ ਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਸਮੱਸਿਆ ਜਦੋਂ ਪਾਣੀ ਲੈ ਗਿਆ ਨੇ ਜ਼ਮੀਨਾਂ ਬਹੁਤ ਖਰਾਬ ਹੋਣਗੀਆਂ ਘਰ ਤਾਂ ਖਰਾਬ ਹੋਣੇ ਹੀ ਹੋਣੇ ਆ ਨਾਲ ਜਿਹੜੀ ਇਸ ਏਰੀਆ ਦੇ ਜ਼ਮੀਨ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਕਿਉਂਕਿ 2023 ਚ ਵੀ ਬੜਾ ਵੱਡਾ ਨੁਕਸਾਨ ਹੋਇਆ ਹੈਗਾ ਹੁਣ ਤੇ ਇਹ ਹੈ ਵੀ ਸਾਡਾ ਜਿਹੜਾ ਅੱਜ ਤੱਕ ਆਪਾਂ ਸਾਰਿਆਂ ਰਲ ਮਿਲ ਕੇ ਕੁਝ ਜਥੇਬੰਦੀਆਂ ਸਹਿਯੋਗ ਕੀਤਾ ਆਪਣੇ ਆਂਡ ਗਵਣ ਪੈਣ ਪਰਵਾ ਜਿਵੇਂ ਅਸੀਂ ਲੰਗਰ ਲਾਇਆ ਜਿੱਥੇ ਆਉਣ ਅਗਣ ਬੋਰਡ ਦਿੱਤਾ ਇੱਥੇ ਐਮ ਐਲ ਏ ਪਿੰਕੀ ਜੀ ਵੱਲੋਂ ਉਹਨਾਂ ਅਗਣ ਵੀ ਜੋ ਅਸੀਂ ਕਰ ਸਕਦੇ ਆ ਅਸੀਂ ਵੀ ਕੀਤਾ ਹੁਣ ਤੇ ਇਹ ਹੈ ਵੀ ਆਪਾਂ ਸਾਰਿਆਂ ਕੇ ਅਪੀਲ ਕਰਦੇ ਆ ਸਰਕਾਰ ਕੋਲ ਤਾਂ ਸਾਨੂੰ ਕੋਈ ਉਮੀਦ ਨਹੀਂ ਲੱਗਦੀ ਇਸ ਏਰੀਆ ਨੂੰ ਕਿਉਂਕਿ ਨਾ ਤਾਂ ਪਹਿਲਾਂ ਕੋਈ ਨਾ ਕੀਤਾ ਤੇ ਨਾ ਕੋਈ ਅੱਗੇ ਉਮੀਦ ਲੱਗਦੀ ਆ ਇਹ ਤਾਂ ਇਹੀ ਹੈ ਵੀ ਰਲ ਮਿਲ ਕੇ ਥੋੜੇ ਸਹਿਯੋਗ ਨਾਲ ਵੀ ਤੁਸੀਂ ਸਾਡੀ ਆਵਾਜ਼ ਚੁੱਕਦੇ ਜੇ ਦੂਰ ਤੋਂ ਅੱਜ ਇੱਥੇ ਆਪਣੇ ਮੁਸਲਮਾਨ ਜੂਪੀ ਤੋਂ ਵੀ ਆਏ ਨੇ ਸਾਰੇ ਰਲ ਮਿਲ ਕੇ ਇਸ ਏਰੀਏ ਦੀ ਜਿਹੜੀ ਆਵਾਜ਼ ਚਲੋ ਜੋ ਜ਼ਮੀਨਾਂ ਹੈ ਕਿਸਾਨਾਂ ਦੀਆਂ ਜ਼ਮੀਨਾਂ ਹੈ ਇਹਨਾਂ ਗਰੀਬਾਂ ਦੇ ਘਰ ਆ ਜਿਨ੍ਹਾਂ ਨੂੰ ਆਪਾਂ ਚੰਗੀ ਤਰ੍ਹਾਂ ਅੱਗੇ ਉਹਨਾਂ ਦੀ ਜ਼ਿੰਦਗੀ ਜਿਹੜੇ ਸੁਖਾਲਾ ਕਰ ਸਕਦੇ ਆ ਭਾਈ ਜੀ ਤੁਸੀਂ ਦੋ ਮੁੱਤਾਂ ਦੱਸਿਆ ਇੱਕ ਤਾਂ ਤੁਸੀਂ ਕਹਿ ਰਹੇ ਹੋ ਕਿ ਕੰਸਪ ਲੜਨਾ ਲੜਕੀ 20 ਸਾਲ ਦੀ ਕਹਿੰਦੇ ਉਹ ਬੱਚੀ ਵਿਚਾਰੀ ਬੜਾ ਮੰਦ ਭਗਾ ਉਦੋਂ ਨਾ ਹੋਇਆ ਉਹਨੂੰ ਹਸਪਤਾਲ ਨਹੀਂ ਲਿਜਾਇਆ ਜਾ ਸਕਿਆ ਦੇਖੋ ਇਹ ਸਰਕਾਰ ਦੇ ਵਿੱਚ ਜਿੰਨੇ ਟਾਈਮ ਨੂੰ ਇੱਥੇ ਆਉਣਾ ਸੀਗਾ ਇਹ ਤਾਂ ਫਿਰ ਵੀ ਉਹਨਾਂ ਨੇ ਦੱਸਿਆ ਇਥੋਂ ਆਪਣੇ ਵੱਲੋਂ ਅਗਨਬੋਟ ਆਇਆ ਫਿਰ ਉਹਨੂੰ ਲੈ ਕੇ ਗਏ ਆ ਕੋਈ ਸਰਕਾਰ ਵੱਲੋਂ ਕੋਈ ਖਾਸ ਇਤੇ ਸਹੂਲਤੀ ਨਹੀਂ ਹੈਗੀ ਜਿਹਦਾ ਉਹ ਇਮੀਡੀਏਟਲੀ ਕੋਈ ਇਲਾਜ ਕੀਤਾ ਜਾ ਸਕਦਾ ਜਿਹੜਾ ਦੂਜਾ ਤੁਸੀਂ ਡੁੱਬਣ ਦੀ ਦੱਸ ਰਹੇ ਇੱਕ ਬੰਦਾ ਕੱਲ ਡੁੱਬ ਕੇ ਮਰ ਗਿਆ ਹੁਣ ਤਾਂ ਪਾਣੀ ਘਟਣਾ ਸ਼ੁਰੂ ਹੋਇਆ ਸੀ ਉਹ ਆਪਣਾ ਇਹ ਸਮਾਨ ਲੈਣ ਵਾਸਤੇ ਉਥੋਂ ਪਿੰਡ ਗਿਆ ਸੀ ਪਿੱਛੇ ਬੰਨ ਤੇ ਉਹਦੇ ਵਾਸਤੇ ਜਦੋਂ ਲੈ ਕੇ ਆਇਆ ਉਹ ਬੰਦਾ ਵੀ ਤਾਰੂ ਸੀ ਪਰ ਇਥੋਂ ਜਦੋਂ ਲੈ ਕੇ ਆਇਆ ਕਿ ਡੂੰਘੇ ਦੇ ਵਿੱਚ 35 ਸਾਲ ਤੇ 36 ਸਾਲ ਦੀ ਮਾਰ ਗਿਆ ਫਿਰ ਵੀ ਸਰਕਾਰ ਵੱਲੋਂ ਕੋਈ ਨਹੀਂ ਇੱਥੇ ਆਇਆ ਫਿਰ ਵੀ ਸਾਡੇ ਉੱਥੇ ਜਥੇਬੰਦੀ ਵੱਲੋਂ ਅਗਣ ਬੋਟ ਆਇਆ ਉਹਨੂੰ ਹਸਪੀਟਲ ਲੈ ਕੇ ਗਏ ਪਰ ਉਹਨਾਂ ਜਾਂਦਿਆਂ ਤੱਕ ਉਹਦੀ ਮੌਤ ਹੋ ਚੁੱਕੀ ਹੈ ਤਾਂ ਵਿਚਾਰਾ ਕਹਿੰਦੇ ਕਿ ਪਰਿਵਾਰ ਦੇ ਲਈ ਸਮਾਨ ਲੈਣ ਗਿਆ ਸੀ ਰਾਸ਼ਨ ਜਾਂ ਹੋਰ ਸਮਾਨ ਲੈਣ ਗਿਆ ਸੀ ਤਾਂ ਸ਼ਾਇਦ ਸੋਚਦਾ ਹੋਣਾ ਕਿ ਮੈਂ ਰਾਸ਼ਨ ਬਚਾ ਲਾਂ ਪਾਣੀ 'ਚ ਗਿੱਲਾ ਨਾ ਹੋ ਜਾਏ ਰਾਸ਼ਨ ਬਚਾਉਂਦਾ ਜਾਨ ਗਵਾ ਬੈਠਾ ਪਰਿਵਾਰ ਦੇ ਲਈ ਰੋਟੀ ਦਾ ਜੁਗਾੜ ਕਰਨ ਗਿਆ ਸੀ ਕਿਉਂਕਿ ਇੱਥੇ ਤਾਂ ਬਰਬਾਦੀ ਦੀਆਂ ਤਸਵੀਰਾਂ ਹਰ ਪਾਸੇ ਕਾਲਾ ਪਾਣੀ ਕਿੰਨੇ ਦਿਨ ਇਹ ਚੁਣੌਤੀਆਂ ਇਸੇ ਤਰ੍ਹਾਂ ਇਨ੍ਹਾਂ ਲੋਕਾਂ ਦੇ ਸਾਹਮਣੇ ਰਹਿਣਗੀਆਂ ਤੇ ਕਦੋਂ ਸੁੱਖ ਦਾ ਸਾ ਆਏਗਾ ਹੁਣ ਉਮੀਦਾਂ ਸਮਾਜ ਸੇਵੀ ਸੰਸਥਾਵਾਂ ਤੇ ਉਹਨਾਂ ਦਾਨੀਆਂ ਤੋਂ ਜਿਹੜੇ ਅੱਜ ਵੱਡਾ ਦਿਲ ਵਿਖਾਉਂਦਿਆਂ ਮਦਦ ਦੇ ਹੱਥ ਅੱਗੇ ਵਧਾ ਰਹੇ ਨੇ ਤੇ ਜ਼ਿੰਮੇਵਾਰੀ ਸਰਕਾਰ ਦੀ ਕਿ ਤੁਹਾਨੂੰ ਕੱਲੇ-ਕੱਲੇ ਘਰ ਤੱਕਰ ਪਹੁੰਚ ਕਰਕੇ ਇਨ੍ਹਾਂ ਦੇ ਘਰ ਦੁਬਾਰਾ ਵਸਣ ਜੋਗੇ ਕਰਨ ਦੀ ਜ਼ਿੰਮੇਵਾਰੀ ਚੱਕਣੀ ਪੈਣੀ ਹੈ ਕੈਮਰਾਮੈਨ ਵਿਨੋਦ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ న్యూਸ 18 ਫਿਰੋਜ਼ਪੁਰ